ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਈਏ ਸਭ ਦੇ ਪਸੰਦ ਦੀ ਸਬਜ਼ੀ। ਇਹ ਹੈਗਾ ਜੀ ਸ਼ਾਹੀ ਪਨੀਰ, ਜਿਹਨੂੰ ਹਰੇਕ ਬੰਦਾ ਖੁਸ਼ ਹੋ ਕੇ ਖਾਂਦਾ। ਜਦੋਂ ਵੀ ਕੋਈ ਸਪੈਸ਼ਲ ਦਿਨ ਹੁੰਦਾ ਤਾਂ ਅਸੀਂ ਆਰਡਰ ਕਰਦੇ ਹਾਂ ਝਟਪਟ ਕਿ ਅੱਜ ਸ਼ਾਹੀ ਪਨੀਰ ਮੰਗਵਾ ਕੇ ਖਾਵਾਂਗੇ। ਪਰ ਆਪਾਂ ਘਰ ਦੇ ਵਿੱਚ ਬੜੇ ਸਿੰਪਲ ਜਿਹੇ ਤਰੀਕੇ ਨਾਲ ਇੰਨਾ ਜ਼ਿਆਦਾ Tasty ਸ਼ਾਹੀ ਪਨੀਰ ਤਿਆਰ ਕਰਾਂਗੇ ਕਿ ਜਦੋਂ ਤੁਸੀਂ ਇੱਕ ਵਾਰੀ ਖਾ ਲਿਆ, ਬਾਰ-ਬਾਰ ਬਣਾਇਆ ਕਰੋਗੇ। ਹੋਟਲ ਰੈਸਟੋਰੈਂਟ ਨੂੰ ਆਪਾਂ ਬਿਲਕੁਲ ਪਿੱਛੇ ਛੱਡ ਦੇਣਾ, ਕਿਉਂਕਿ ਘਰ ਦੇ ਵਿੱਚ ਆਪਾਂ ਮਰਜ਼ੀ ਦਾ ਤੇ ਬਹੁਤ ਹੀ ਵਧੀਆ ਫਰੈਸ਼ ਸਮਾਨ ਇਹਦੇ ਵਿੱਚ ਪਾਵਾਂਗੇ। ਇਹਦੇ ਲਈ ਸਭ ਤੋਂ ਪਹਿਲਾਂ ਤਿੰਨ ਲਏ ਆਪਾਂ ਪਿਆਜ਼। ਜਿੰਨੇ ਤੁਸੀਂ ਪਿਆਜ਼ ਲਓਗੇ, ਉਸ ਤੋਂ ਦੁੱਗਣੇ ਤੁਸੀਂ ਟਮਾਟਰ ਲੈਣੇ ਆ। ਤਿੰਨ ਪਿਆਜ਼ ਲਏ ਆਪਾਂ, 6 ਟਮਾਟਰ ਲਏ ਆ। ਉਸ ਤੋਂ ਬਾਅਦ ਜੀ ਇਹਨਾਂ ਨੂੰ ਇਸ ਤਰੀਕੇ ਨਾਲ ਮੋਟਾ-ਮੋਟਾ ਜਿਹਾ ਤੁਸੀਂ ਕੱਟ ਲੈਣਾ ਹੈਗਾ। ਟਮਾਟਰ ਆਪਾਂ ਇਸ ਲਈ ਜ਼ਿਆਦਾ ਰੱਖਿਆ ਕਿਉਂਕਿ ਇਹਦੇ ਨਾਲ ਹੀ ਬਹੁਤ ਹੀ Tasty ਜੀ ਗ੍ਰੇਵੀ ਹੈ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਜੇ ਸਮਾਨ ਘੱਟ ਹੋਇਆ ਤਾਂ ਪਨੀਰ ਵਧੀਆ ਨਹੀਂ ਬਣਨਾ। ਉਸ ਤੋਂ ਬਾਅਦ ਸਿਰਫ ਇੱਕ ਸਪੂਨ ਲਵਾਂਗੇ ਆਪਾਂ ਤੇਲ ਦਾ। ਤੇਲ ਜਿਹੜਾ ਤੁਹਾਡਾ ਦਿਲ ਕਰੇ ਤੁਸੀਂ ਉਹੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਵਿੱਚ ਪਾਵਾਂਗੇ ਜੀਰਾ। ਪਰ ਜੀਰੇ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਪਿਆਜ਼ ਤੇ ਟਮਾਟਰ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ ਤੇ ਜਿੰਨੀਆਂ ਵੀ ਚੀਜ਼ਾਂ ਪਾਵਾਂਗੇ ਨਾਲ ਨਾਲ ਆਪਾਂ ਹਿਲਾਉਂਦੇ ਰਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਥੋੜੀਆਂ ਥੋੜੀਆਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਪਾਵਾਂਗੇ, ਜਿਹੜੀਆਂ ਕਿ ਪਾਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫੇਰ ਹੀ ਇਹ ਜਿਹੜਾ ਤੁਹਾਡਾ ਸ਼ਾਹੀ ਪਨੀਰ ਹੈ ਹੋਟਲ ਰੈਸਟੋਰੈਂਟ ਵਰਗਾ ਬਣੂਗਾ, ਬਲਕਿ ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ। ਤੇ ਇਹਦੇ ਲਈ ਸਭ ਤੋਂ ਪਹਿਲਾਂ ਪਾਈਆਂ ਆਪਾਂ ਸੁੱਕੀਆਂ ਲਾਲ ਮਿਰਚਾਂ। ਇਹ ਦੋ ਹੀ ਪਾਇਓ, ਇਸ ਤੋਂ ਜ਼ਿਆਦਾ ਨਾ ਪਾਇਓ ਕਿਉਂਕਿ ਨਹੀਂ ਤਾਂ ਜ਼ਿਆਦਾ ਤਿੱਖਾ ਹੋ ਜਾਊਗਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਤਿੰਨ ਚਾਰ ਕਲੀਆਂ ਲਸਣ ਦੀਆਂ, ਥੋੜੀ ਜਿਹੀ ਪਾਈ ਹੈ ਅਦਰਕ, ਦੋ ਪਾਈਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਉਹੀ ਪਾਇਓ ਜਿਨ੍ਹਾਂ ਨੂੰ ਤਿੱਖਾ ਪਸੰਦ ਹੋਵੇ, ਨਹੀਂ ਤਾਂ ਤੁਸੀਂ ਇਹਨੂੰ ਸਕਿੱਪ ਕਰ ਦਿਓ, ਇਹਦੀ ਕੋਈ ਜ਼ਰੂਰਤ ਨਹੀਂ। 10-12 ਪਾਵਾਂਗੇ ਵਿੱਚ ਸਾਬਤ ਕਾਜੂ, ਇਹ ਤੁਸੀਂ ਟੁੱਟਵੇਂ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਇੱਕ ਟੁਕੜਾ ਪਾਵਾਂਗੇ ਦਾਲਚੀਨੀ ਦਾ, ਦੋ ਤਿੰਨ ਪਾਏ ਤੇਜ ਪੱਤੇ, ਦੋ ਵੱਡੀਆਂ ਇਲਾਇਚੀਆਂ। ਫਿਰ ਪਾਵਾਂਗੇ ਇੱਕ ਚਮਚ ਖੰਡ ਦਾ। ਇਹ ਪਾਉਣੀ ਬਹੁਤ ਜ਼ਰੂਰੀ ਹੈ, ਪਰ ਇਹਦੀ ਥਾਂ ਤੇ ਤੁਸੀਂ ਮਿਸ਼ਰੀ ਵੀ ਪਾ ਸਕਦੇ ਹੋ। ਤੇ ਇਹ ਸਾਰੀਆਂ ਛੋਟੀਆਂ-ਛੋਟੀਆਂ ਜਿਹੀਆਂ ਚੀਜ਼ਾਂ ਪਾਉਣ ਨਾਲ ਸ਼ਾਹੀ ਪਨੀਰ ਦਾ ਅਸਲੀ ਮਜ਼ਾ ਆਉਂਦਾ ਹੈਗਾ। ਫਿਰ ਆਪਾਂ ਇਹਦੇ ਵਿੱਚ ਮਿਕਸ ਕੀਤਾ ਅੱਧਾ ਚਮਚ ਨਮਕ ਦਾ ਤੇ ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਫਿਰ ਆਪਾਂ ਇਹਦੇ ਵਿੱਚ ਪਾਇਆ ਜੀ ਇੱਕ ਸਪੂਨ ਖਸਖਸ ਦਾ ਤੇ ਇਹਦੇ ਵਿੱਚ ਨਾਲ ਦੀ ਨਾਲ ਹੀ ਆਪਾਂ ਪਾ ਦਾਂਗੇ ਰੰਗ ਵਾਲੀ ਮਿਰਚ। ਇਹ ਜ਼ਰੂਰ ਪਾਇਓ ਕਿਉਂਕਿ ਇਹ ਸਾਰੇ ਸਮਾਨ ਵਿੱਚ ਨਾਲ ਦੀ ਨਾਲ ਹੀ ਮਿਕਸ ਹੋ ਜੂਗੀ ਤੇ ਜਿਹੜਾ ਪਿਊਰੀ ਦਾ ਕਲਰ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਉਸ ਤੋਂ ਬਾਅਦ ਜੀ ਇਹਨੂੰ 5 ਤੋਂ 10 ਮਿੰਟ ਲਈ ਆਪਾਂ ਲਗਾਤਾਰ ਪਕਾਵਾਂਗੇ, ਜਦੋਂ ਤੱਕ ਇਹ ਬਿਲਕੁਲ ਮੈਸ਼ ਨਹੀਂ ਹੁੰਦੇ। ਨਾਲ ਨਾਲ 1-2 ਮਿੰਟਾਂ ਬਾਅਦ ਇਹਨੂੰ ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ। ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਹੁਤ ਹੀ ਮਜ਼ੇਦਾਰ ਜਿਹਾ ਸ਼ਾਹੀ ਪਨੀਰ ਹੈ ਜਿਹੜਾ ਬਣ ਕੇ ਤਿਆਰ ਹੋ ਜੂ। ਇਹਦੀ ਗ੍ਰੇਵੀ ਲਈ ਇੰਨਾ ਸਮਾਨ ਆਪਾਂ ਇੱਕੋ ਵਾਰੀ 'ਚ ਹੀ ਪਾ ਦੇਣਾ ਤੇ ਇਕੱਠਾ ਹੀ ਤਿਆਰ ਹੋ ਜੂਗਾ।
ਬਹੁਤਾ ਝੰਜਟ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ। ਫਿਰ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਉਸ ਤੋਂ ਬਾਅਦ ਇਹਨੂੰ 10-15 ਮਿੰਟ ਲਈ ਠੰਡਾ ਕਰਾਂਗੇ। ਜਦੋਂ ਇਹ ਚੰਗੀ ਤਰ੍ਹਾਂ ਠੰਡਾ ਹੋ ਗਿਆ ਤੇ ਇਹਦੇ ਵਿੱਚ ਜਿਹੜੇ ਤੁਸੀਂ ਖੜੇ ਸੁੱਕੇ ਮਸਾਲੇ ਪਾਏ ਹੈ, ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਇਹ ਸਾਰੀਆਂ ਚੀਜ਼ਾਂ ਤੁਸੀਂ ਬਾਹਰ ਕੱਢ ਲੈਣੀਆਂ ਹੈਗੀਆਂ, ਕਿਉਂਕਿ ਜੇ ਇਲਾਇਚੀ ਵਗੈਰਾ ਵੀ ਤੁਸੀਂ ਵਿੱਚ ਗ੍ਰਾਈਂਡ ਕਰੋਗੇ ਤਾਂ ਉਦੋਂ ਆਪਾਂ ਪਿਓਰੀ ਨੂੰ ਛਾਨਣਾ ਪੈਂਦਾ ਤੇ ਆਪਾਂ ਉਸ ਚੱਕਰ ਵਿੱਚ ਹੀ ਨਹੀਂ ਪੈਂਦੇ। ਆਪਾਂ ਇਹ ਸਾਰਾ ਸਮਾਨ ਜੀ ਬਾਹਰ ਕੱਢਤਾ ਤੇ ਇਹਨੂੰ ਇੱਕੋ ਵਾਰੀ 'ਚ ਆਪਾਂ ਜੱਗ ਵਿੱਚ ਪਾ ਲਾਂਗੇ। ਜੇ ਤੁਹਾਨੂੰ ਇਹ ਪੇਸਟ ਗਾੜਾ ਲੱਗੇ, ਕਿਉਂਕਿ ਜਦੋਂ ਹੀ ਠੰਡਾ ਹੋਣ ਲਈ ਰੱਖਾਂਗੇ ਤਾਂ ਟਮਾਟਰ ਹੈ ਜਿਹੜਾ ਕਾਫੀ ਪਾਣੀ ਸੋਖ ਜਾਣਗੇ, ਤਾਂ ਤੁਸੀਂ ਹਲਕਾ ਜਿਹਾ ਵਿੱਚ ਪਾਣੀ ਪਾ ਦਿਓ ਤੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਵਧੀਆ ਜੀ ਇਹਦੀ ਪਿਓਰੀ ਜੀ ਆਪਾਂ ਕਰ ਲਈ ਤਿਆਰ। ਦੇਖੋ, ਬਹੁਤ ਹੀ ਵਧੀਆ ਇਹਦੀ ਗ੍ਰੇਵੀ ਦਾ ਜਿਹੜਾ ਕਲਰ ਆਇਆ ਹੈਗਾ। ਉਸ ਤੋਂ ਬਾਅਦ ਆਪਾਂ ਕੱਟਿਆ ਜੀ ਪਨੀਰ, ਉਹ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਪਰ ਪਨੀਰ ਇਹਦੇ ਵਿੱਚ ਥੋੜਾ ਜਿਹਾ ਮੋਟਾ ਪੈਂਦਾ, ਜਿਵੇਂ ਮੋਟੀ ਕਟਿੰਗ ਕਰਿਓ ਤੁਸੀਂ ਇਹਦੀ, ਤੇ ਇਹਦੀਆਂ ਫਾੜੀਆਂ ਜਿਹੜੀਆਂ ਹੁੰਦੀਆਂ ਉਹ ਜ਼ਿਆਦਾ ਵੱਡੀਆਂ ਹੁੰਦੀਆਂ, ਪਰ ਮੇਰੇ ਕੋਲ ਜਿਹੜੀ ਪਨੀਰ ਦੀ ਸ਼ੇਪ ਸੀ ਜਿਸ ਤਰੀਕੇ ਦੀ ਸੀ ਉਸ ਹਿਸਾਬ ਨਾਲ ਮੈਂ ਕੱਟ ਲਿਆ। ਕੜਾਈ ਵਿੱਚ ਇੱਕ ਟੁਕੜਾ ਪਾਵਾਂਗੇ ਬਟਰ ਦਾ। ਜਦੋਂ ਇਹ ਚੰਗੀ ਤਰ੍ਹਾਂ ਮੈਲਟ ਹੋ ਗਿਆ ਫਿਰ ਇਹਦੇ ਵਿੱਚ ਰੰਗ ਵਾਲੀ ਮਿਰਚ ਪਾ ਦਿਓ ਤੇ ਹਲਦੀ ਪਾ ਦਿਓ। ਹਲਦੀ ਓਨੀ ਪਾਇਓ ਜਿੰਨਾ ਕੁ ਤੁਹਾਨੂੰ ਕਲਰ ਚਾਹੀਦਾ। ਮੈਂ ਥੋੜਾ ਜਿਹਾ ਇਹਦਾ ਡਾਰਕ ਕਲਰ ਰੱਖਿਆ, ਤੁਸੀਂ ਜੇ ਲਾਈਟ ਰੱਖਣਾ ਬਿਲਕੁਲ ਹੋਟਲ ਰੈਸਟੋਰੈਂਟ ਵਰਗਾ ਤਾਂ ਹਲਦੀ ਬਹੁਤ ਹੀ ਘੱਟ ਪਾਇਓ। ਫਿਰ ਵਿੱਚ ਪਾ ਦਿਓ ਜੀ ਨਾਲ ਦੀ ਨਾਲ ਪਨੀਰ। ਉਸ ਤੋਂ ਬਾਅਦ ਥੋੜਾ ਜਿਹਾ ਵਿੱਚ ਪਾਇਓ ਪਾਣੀ ਤੇ ਇਹਨੂੰ 2-3 ਮਿੰਟ ਲਈ ਲਗਾਤਾਰ ਤੁਸੀਂ ਪਕਾ ਲਿਓ। ਬਹੁਤ ਹੀ ਮਜ਼ੇਦਾਰ ਜੀ ਸ਼ਾਹੀ ਪਨੀਰ ਦੀ ਇਹ ਰੈਸਿਪੀ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਦਿਲ ਚਾਹੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਇਹਨੂੰ ਢੱਕ ਕੇ ਆਪਾਂ 1-2 ਮਿੰਟ ਲਈ ਪਕਾ ਲਿਆ ਤੇ ਪਨੀਰ ਆਪਣਾ ਬਿਲਕੁਲ ਸੌਫਟ ਹੋ ਚੁੱਕਿਆ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਾਂਗੇ ਜੀ ਆਪਾਂ ਗ੍ਰੇਵੀ ਜਿਹੜੀ ਤਿਆਰ ਕੀਤੀ ਹੋਈ ਹੈ। ਜਦੋਂ ਹੀ ਗ੍ਰੇਵੀ ਇਹਦੇ ਵਿੱਚ ਮਿਕਸ ਹੋ ਜੂ ਤਾਂ ਇਹਦਾ ਬੜਾ ਹੀ ਸੋਹਣਾ ਕਲਰ ਆਊਗਾ। ਅੱਧਾ ਚਮਚ ਹਲਦੀ ਨੇ ਇਹਨੂੰ ਬੜਾ ਸੋਹਣਾ ਕਲਰ ਦਿੱਤਾ। ਇਸ ਤਰੀਕੇ ਦਾ ਬਣਾਓਗੇ ਤਾਂ ਵੀ ਬਹੁਤ ਜ਼ਿਆਦਾ ਵਧੀਆ ਬਣਦਾ, Tasty ਬਣਦਾ। ਜੇ ਲਾਈਟ ਰੱਖਣਾ ਉਹ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਇਹਨੂੰ 1-2 ਮਿੰਟ ਲਈ ਆਪਾਂ ਪਕਾਵਾਂਗੇ ਤੇ ਇਹਦੇ ਉੱਪਰ ਪਾਇਆ ਜੀ ਆਪਾਂ ਧਨੀਆ ਪਾਊਡਰ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਫਿਰ ਆਪਾਂ ਪਾਵਾਂਗੇ ਨਮਕ। ਨਮਕ ਤੁਸੀਂ ਇਹਨੂੰ ਟੇਸਟ ਅਕੋਰਡਿੰਗ ਪਾਉਣਾ, ਕਿਉਂਕਿ ਨਮਕ ਆਪਾਂ ਪਹਿਲਾਂ ਵੀ ਪਾਇਆ ਸੀ ਤੇ ਬਾਕੀ ਇਹ ਮਿੱਠਾ ਵੀ ਹੁੰਦਾ ਥੋੜਾ ਜਿਹਾ, ਤੁਸੀਂ ਦੇਖ ਕੇ ਪਾਇਓ ਜਿੰਨੀ ਕਿ ਤੁਹਾਨੂੰ ਜ਼ਰੂਰਤ ਹੈ। 3-4 ਮਿੰਟ ਪੱਕਣ ਤੋਂ ਬਾਅਦ ਇਹ ਬਣ ਕੇ ਬਿਲਕੁਲ ਤਿਆਰ ਹੋ ਗਿਆ। ਇਹਦੇ ਉੱਪਰ ਆਪਾਂ ਹਲਕੀ ਜਿਹੀ ਪਾ ਦਾਂਗੇ ਜੀ ਮੇਥੀ, ਜਿਹਦੇ ਨਾਲ ਇਹ ਦੇਖਣ ਵਿੱਚ ਵੀ ਵਧੀਆ ਲੱਗੂ ਤੇ ਖੁਸ਼ਬੂ ਵੀ ਬੜੀ ਸੋਹਣੀ ਆਊ। ਤੁਸੀਂ ਚਾਹੋ ਤਾਂ ਮੇਥੀ ਨੂੰ ਗ੍ਰਾਈਂਡ ਕਰਕੇ ਵੀ ਇਹਦੇ ਉੱਪਰ ਪਾ ਸਕਦੇ ਹੋ। ਫਿਰ ਆਪਾਂ ਲਈਏ ਜੀ ਘਰ ਦੀ ਮਲਾਈ। ਆਪਾਂ ਕੋਈ ਵੀ ਬਾਹਰੀ ਕਰੀਮ ਨਹੀਂ ਵਰਤਾਂਗੇ। ਮਲਾਈ ਨੂੰ ਆਪਾਂ 1 ਮਿੰਟ ਲਈ ਗ੍ਰਾਈਂਡ ਕਰ ਲਿਆ ਤੇ ਉਸ ਤੋਂ ਬਾਅਦ ਇਹਦੇ ਉੱਪਰ ਪਾਤਾ। ਦੇਖੋ, ਦੇਖਣ ਵਿੱਚ ਕਿੰਨਾ ਜ਼ਿਆਦਾ ਇਹ ਵਧੀਆ ਲੱਗ ਰਿਹਾ ਤੇ ਖਾਣ ਵਿੱਚ ਕਿੰਨਾ ਜ਼ਿਆਦਾ Tasty ਹੈ। ਇਹ ਜਦੋਂ ਤੁਸੀਂ ਬਣਾ ਕੇ ਖਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ।
ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਸ਼ਾਹੀ ਪਨੀਰ ਇਹ ਤਿਆਰ ਹੁੰਦਾ। ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ। ਜਦੋਂ ਵੀ ਤੁਸੀਂ ਸਰਵ ਕਰਨਾ ਹੋਵੇ ਤਾਂ ਉਸੇ ਤਰੀਕੇ ਨਾਲ ਥੋੜੀ ਜਿਹੀ ਮਲਾਈ ਪਾ ਦਿਓ। ਧੰਨਵਾਦ ਜੀ।